ਜੈ ਹਿੰਦ ਦੋਸਤੋ, ਮੈਂ ਤੁਹਾਡਾ ਆਪਣਾ Sanjiv Bawa D P C Punjabi ਤੇ। ਅੱਜ ਅਸੀਂ ਪਹੁੰਚੇ ਹਾਂ ਨਗਰ ਕੌਂਸਲ ਦੇ ਪ੍ਰਧਾਨ ਬਲਜੀਤ ਸਿੰਘ ਪਾਹੜਾ ਜੀ ਕੋਲ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਰੇਹੜੀ ਜਿਹੜੀ ਮਾਰਕੀਟ ਹੈਗੀ ਹੈ ਉਹ ਕਿੱਥੇ ਸ਼ਿਫਟ ਕੀਤੀ ਜਾ ਰਹੀ ਹੈ ਤੇ ਜਿਹੜਾ ਪੁਰਾਣਾ ਬੱਸ ਸਟੈਂਡ ਹੈਗਾ ਉਹਦਾ ਕੀ ਹੱਲ ਕੀਤਾ ਜਾ ਰਿਹਾ, ਔਰ ਨਾਲ ਨਾਲ ਜਿਹੜੀ ਨਜਾਇਜ਼ ਕਬਜ਼ੇ ਹੈਗੇ ਆ ਉਹਨਾਂ ਖਿਲਾਫ ਕੀ ਮੁਹਿੰਮ ਚੱਲ ਰਹੀ ਹੈ, ਔਰ ਨਾਲ ਦੇ ਨਾਲ ਜਿਹੜੇ ਪਬਲਿਕ ਬਾਥਰੂਮ ਹੈਗੇ ਆ ਉਹਨਾਂ ਖਿਲਾਫ ਕੀ ਐਕਸ਼ਨ ਲੈ ਰਹੀ ਹੈ। ਤੋ ਆਓ ਗੱਲਬਾਤ ਕਰਦੇ ਹਾਂ ਬਲਜੀਤ ਸਿੰਘ ਪਾਹੜਾ ਜੀ ਨਾਲ। ਸਰ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ ਦੱਸੋ ਜਰਾ।
ਜਿਹੜੀ ਤੁਸੀਂ ਗੱਲ ਕੀਤੀ ਹੈ ਰੇਹੜੀ ਮਾਰਕੀਟ ਦੀ, ਪਹਿਲਾਂ ਵੀ ਸਾਡੇ ਪਹਿਲੇ ਡੀ ਸੀ ਸਾਹਿਬ ਸੀ, ਉਹਨਾਂ ਨੇ ਉਦੋਂ ਗੱਲ ਚਲਾਈ ਸੀ ਕਿ ਇੱਕ ਆਪਾਂ ਰੇਹੜੀ ਮਾਰਕੀਟ ਬਣਾਈਏ, ਬਟ ਉਹ ਜਿਹੜੀ ਜਗ੍ਹਾ ਉਹਨਾਂ ਨੇ ਸਿਲੈਕਟ ਕੀਤੀ ਸੀ ਉਹ ਥੋੜ੍ਹੀ ਦੂਰ ਸੀ। ਉਹ ਉਸ ਗੱਲ ਦੇ ਨਾਲ ਮੈਂ ਵੀ ਨਹੀਂ ਸੀ ਸਹਿਮਤ, ਕਿਉਂਕਿ ਉਹ ਸ਼ਹਿਰੋਂ ਬਾਹਰ ਪੈਂਦੀ ਸੀ ਅਤੇ ਕੋਈ ਵੀ ਰੇਹੜੀ ਵਾਲੇ ਵੀ ਉੱਥੇ ਜਾਣਾ ਵਾਜਬ ਨਹੀਂ ਸੀ ਸਮਝਦੇ। ਸੋ ਅਸੀਂ ਤਾਂ ਡੀ ਸੀ ਸਾਹਿਬ ਦੇ ਅੱਗੇ ਇਹੋ ਮੰਗ ਕਰਦਾ ਹਾਂ ਕਿ ਜਿਹੜਾ ਬੱਸ ਸਟੈਂਡ ਨਵਾਂ ਬਣਾਇਆ, ਉਹਦੇ ਵਾਲੀ ਪੁਰਾਣੀ ਜਗ੍ਹਾ ਜਿਹੜੀ ਹੈਗੀ ਆ ਬੱਸ ਸਟੈਂਡ ਦੀ, ਉਹ ਖਾਲੀ ਹੋਈ ਹੈ। ਉਹ ਜਾਂ ਜਾਂ ਤਾਂ ਸਾਨੂੰ ਉਹ ਲੀਜ਼ 'ਤੇ ਦੇ ਦੇਣ ਜ਼ਿਲ੍ਹਾ ਪ੍ਰੀਸ਼ਦ ਵਾਲੇ, ਉੱਥੇ ਪ੍ਰੋਪਰ ਜਿਹੜੇ ਵੀ ਸਾਨੂੰ ਰੇਹੜੀ ਵਾਲੇ ਹੈਗੇ ਨੇ ਵੀਰ, ਉਹ ਸਾਰੇ ਆਪ ਸਾਨੂੰ ਨਗਰ ਕੌਂਸਲ ਨੂੰ ਜਿਹੜੀ ਆ ਉਹ ਤਹਿ ਬਜ਼ਾਰੀ ਦਿੰਦੇ ਨੇ, ਉਹ ਮੰਥਲੀ ਜਿਹੜਾ ਆਪਣੇ ਪਰਚੀਆਂ ਕਟਾਉਂਦੇ ਨੇ। ਉੱਥੇ ਪ੍ਰੋਪਰ ਜਿਹੜੇ ਰਜਿਸਟ੍ਰੇਸ਼ਨ ਜਿਨ ਜਿਨ੍ਹਾਂ ਦੀ ਸਾਡੇ ਕੋਲ ਹੈਗੀ ਆ, ਉਹਨਾਂ ਨੂੰ ਉੱਥੇ ਪ੍ਰੋਪਰ ਜੇ ਜਗ੍ਹਾ ਅਲੋਟ ਕਰ ਦਿੱਤੀ ਜਾਏ ਅਤੇ ਨਾਲ ਆਪਣੇ ਜਿਹੜੇ ਸਾਡੇ ਆ ਟੈਕਸੀ ਯੂਨੀਅਨ ਜਿੰਨੀਆਂ ਹੈਗੀਆਂ ਉਹ ਵੀ ਉੱਥੇ ਸ਼ਿਫਟ ਕੀਤੀਆਂ ਜਾਣ। ਉਹਦੇ ਨਾਲ ਇੱਕ ਤਾਂ ਟਰੈਫਿਕ ਦੀ ਬਹੁਤ ਵੱਡੀ ਸਮੱਸਿਆ ਹੱਲ ਹੋਏਗੀ ਅਤੇ ਨਾਲ ਜਿਹੜੇ ਉੱਥੋਂ ਦੇ ਦੁਕਾਨਦਾਰ ਲੋਕ ਨੇ ਜਿਹੜੇ ਬੱਸ ਸਟੈਂਡ ਬਾਹਰ ਜਾਣ ਨਾਲ ਜਿਹੜਾ ਉਹ ਉੱਥੇ ਉਹਨਾਂ ਦਾ ਕਾਰੋਬਾਰ ਘਟਿਆ, ਉਹਨੂੰ ਵੀ ਆਪਾਂ ਉਹਨਾਂ ਦੇ ਕਾਰੋਬਾਰ 'ਚ ਵੀ ਵਾਧਾ ਹੋ ਸਕਦਾ, ਉਹਨਾਂ ਦਾ ਕਾਰੋਬਾਰ ਵਧੀਆ ਚੱਲ ਸਕਦਾ। ਸੋ ਇੱਕ ਬਹੁਤ ਹੀ ਵਧੀਆ ਸੁਝਾਅ ਵੀ ਆ ਜੋ ਜਿਹੜਾ ਅਸੀਂ ਡੀ ਸੀ ਸਾਹਿਬ ਨੂੰ ਇਹਦੇ ਬਾਰੇ ਆਪਾਂ ਗੱਲ ਵੀ ਕਰਾਂਗੇ ਅਤੇ ਲਿਖ ਕੇ ਵੀ ਭੇਜਾਂਗੇ ਪ੍ਰਪੋਜ਼ਲ ਬਣਾ ਕੇ ਕਿ ਜੇ ਉਹ ਇਹ ਸਹਿਮਤੀ ਦਿੰਦੇ ਨੇ ਤਾਂ ਆਪਾਂ ਉੱਥੇ ਰੇਹੜੀ ਮਾਰਕੀਟ ਬਣਾਉਣ ਨੂੰ ਤਿਆਰ ਹਾਂ। ਸੋ ਇਹ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਮੁੱਦਾ ਬਣਾ ਰੱਖ।
ਸਰ, ਨਗਰ ਕੌ- ਨਗਰ ਕੌਂਸਲ ਵੱਲੋਂ ਸਮੇਂ-ਸਮੇਂ ਤੇ ਕਈ ਉਪਰਾਲੇ ਕੀਤੇ ਜਾ ਰਹੇ ਨੇ, ਪਲਾਸਟਿਕ ਦੇ ਲਿਫਾਫੇ ਫੜੇ ਜਾ ਰਹੇ ਨੇ, ਨਜਾਇਜ਼ ਕਬਜ਼ੇ ਜੋ ਦੁਕਾਨਦਾਰਾਂ ਨੇ ਕੀਤੇ ਆ ਉਹਨਾਂ ਖਿਲਾਫ ਵੀ ਮੁਹਿੰਮ ਚੱਲ ਰਹੀ ਹੈ, ਤੇ ਅੱਗੇ ਕੀ ਆਉਣ ਵਾਲੇ ਦਿਨਾਂ ਵਿੱਚ ਕਿ- ਕਿੱਧਰ ਦੀ ਮੁਹਿੰਮ ਰਹੇਗੀ?
ਦੇਖੋ, ਲਿਫਾਫਿਆਂ ਦਾ ਜਿਹੜਾ ਮਸਲਾ ਵਾ, ਲਿਫਾਫਿਆਂ ਦੀ ਬਹੁਤ ਵੱਡੀ ਸਮੱਸਿਆ ਵਾ, ਕਿਉਂਕਿ ਜਿੰਨੇ ਵੀ ਸਾਡੇ ਸੀਵਰੇਜ ਨੇ, ਸੀਵਰੇਜ ਸਿਸਟਮ ਜਿਹੜਾ ਉਹ ਲਿਫਾਫਿਆਂ ਕਰਕੇ ਬਲੋਕ ਹੋ ਜਾਂਦਾ। ਸੋ ਈ ਓ ਸਾਹਿਬ ਵੱਲੋਂ ਜਿਹੜਾ ਏ ਡੀ ਸੀ ਸਾਹਿਬ ਜਿਹੜੇ ਪਹਿਲੇ ਸੀ, ਉਹਨਾਂ ਵੱਲੋਂ ਇਹ ਆਪਣੇ ਡਰਾਈਵ ਜਿਹੜੀ ਚਲਾਈ ਗਈ ਸੀ। ਪਰ ਮੈਂ ਇੱਕ ਗੱਲ ਇਹ ਵੀ ਕਹਿਣਾ ਚਾਹੁੰਦਾ ਸਰਕਾਰ ਨੂੰ ਕਿ ਜੇ ਮਨਾਹੀ ਆ ਲਿਫਾਫਿਆਂ 'ਤੇ, ਤਾਂ ਸਰਕਾਰ ਵੱਡੀਆਂ ਫੈਕਟਰੀਆਂ ਨੂੰ ਕਿਉਂ ਨਹੀਂ ਹੱਥ ਪਾਉਂਦੀ? ਉਹਨਾਂ ਨੂੰ ਹੱਥ ਪਾਉਣ, ਉਹਨਾਂ ਦੀ ਹਾਂ ਕਿ ਕਿਸੇ ਹੱਦ ਤੱਕ ਦੁਕਾਨਦਾਰਾਂ ਦੀ ਵੀ ਗੱਲ ਠੀਕ ਹੈ ਸਰ। ਜੇ ਅਸੀਂ ਇੱਥੇ ਬੰਦ ਕਰਦੇ ਹਾਂ, ਧਾਰੀਵਾਲੋਂ ਧਾਰੀਵਾਲ ਵਿਕ ਰਹੇ ਆ, ਸਾਰੇ ਪੰਜਾਬ 'ਚ ਵੱਖ-ਵੱਖ ਸ਼ਹਿਰਾਂ 'ਚ ਵਿਕ ਰਹੇ ਆ, ਅਤੇ ਅਸੀਂ ਸਰ ਕਿਵੇਂ ਬੰਦ ਕਰ ਲਈਏ? ਸਾਡਾ ਕਾਰੋਬਾਰ ਆ, ਠੀਕ ਹੈ, ਉਹ ਵੀ ਰੋਜੀ ਰੋਟੀ। ਹਾਂ, ਜਾਂ ਤਾਂ ਉਹ ਪੂਰੇ ਸਰਕਾਰ ਆਪਣੇ ਪੱਧਰ 'ਤੇ ਪੂਰੇ ਪੰਜਾਬ ਦੇ ਵਿੱਚ ਸਾਰੀਆਂ ਸਰਕਾਰਾਂ ਨੂੰ ਪਤਾ ਹੈ ਕਿ ਕਿੱਥੇ ਕਿੱਥੇ ਫੈਕਟਰੀਆਂ ਨੇ, ਉੱਥੋਂ ਇਹਨਾਂ ਦੀ ਸਪਲਾਈ ਬੰਦ ਕਰਨੀ ਚਾ ਚਾਹੀਦੀ ਹੈ, ਕਿਉਂਕਿ ਅੱਜ ਹਿਮਾਚਲ ਦੀ ਗੱਲ ਕਰ ਲਈਏ, ਉੱਥੇ ਵੀ ਪੂਰਨ ਤੌਰ 'ਤੇ ਲਿਫਾਫੇ ਜਿਹੜੇ ਬੰਦ ਨੇ। ਅਤੇ ਇਹ ਬਹੁਤ ਵੱਡੀ ਸਮੱਸਿਆ ਵਾ, ਕਿਉਂਕਿ ਜਿੰਨਾ ਵੀ ਕੂੜਾ ਘਰਾਂ ਦੇ ਵਿੱਚੋਂ ਆ ਰਿਹਾ, ਉਹ ਗਿੱਲਾ ਕੂੜਾ, ਸੁੱਕਾ ਕੂੜਾ ਜਿਹੜਾ ਉਹ ਇਕੱਠਾ ਆ ਰਿਹਾ। ਜਿਹੜੇ ਲਿਫਾਫੇ ਨੇ, ਲਿਫਾਫੇ ਜਿਹੜੇ ਬਹੁਤ ਵੱਡੀ ਸਮੱਸਿਆ ਬਣ ਰਹੀ ਆ। ਸੋ ਅਸੀਂ ਆਪਣੇ ਵੱਲੋਂ ਅਸੀਂ ਉਪਰਾਲਾ ਕੀਤਾ ਹੈ ਕਿ ਬੇਲਿੰਗ ਮਸ਼ੀਨਾਂ ਲਾਈਆਂ ਹੋਈਆਂ ਨੇ, ਜਿਹੜਾ ਲਿਫਾਫਾ ਆਉਂਦਾ ਉਹਨੂੰ ਵੱਖ ਕਰਕੇ ਆਪਾਂ ਉਹਨੂੰ ਕੰਪਰੈਸ ਕਰਕੇ, ਜੇ ਕੋਈ ਦਸ ਕਿਲੋ ਲਿਫਾਫਾ, ਉਹ ਸਾਡੀ ਬੇਲਿੰਗ ਮਸ਼ੀਨ 'ਤੇ ਸਾਰਾ ਡੇਢ ਦੋ ਕਿਲੋ ਦਾ ਰਹਿ ਜਾਂਦਾ, ਪੱਚੀ ਪੱਚੀ ਕਿਲੋ ਦੀਆਂ ਗੱਠਾਂ ਬਣਾਈਆਂ। ਪਰ ਇਕੱਲਾ ਨਗਰ ਕੌਂਸਲ ਦੇ ਐਫਰਟ ਦੇ ਨਾਲ ਇਹ ਬੰਦ ਨਹੀਂ ਹੋਣੇ, ਇਹਨੂੰ ਸਰਕਾਰ ਨੂੰ ਪੰਜਾਬ ਪੱਧਰ 'ਤੇ ਪੂਰੀ ਸਟੇਟ 'ਚ ਲਾਗੂ ਕਰਨਾ ਹੋਏਗਾ ਕਿ ਇਹਨਾਂ ਲਿਫਾਫਿਆਂ 'ਤੇ ਜਿਹੜੀ ਪੂਰਨ ਰੋਕ ਲਾਈ ਜਾਏ, ਅਤੇ ਲਾਉਣੀ ਵੀ ਬਹੁਤ ਜ਼ਰੂਰੀ ਹੈ। ਸੋ ਅਸੀਂ ਤਾਂ ਇਹੋ ਮੰਗ ਕਰਦੇ ਹਾਂ ਕਿ ਪੰਜਾਬ ਸਰਕਾਰ ਜਿਹੜੇ 'ਤੇ ਐਕਸ਼ਨ ਲਵੇ।
ਸਰ, ਲੋਕਾਂ ਨੂੰ ਵੀ ਅਵੇਅਰ ਹੋਣਾ ਪਏਗਾ।
ਬਿਲਕੁਲ ਜੀ, ਜਿੰਨਾ ਚਿਰ ਲੋਕ ਅਵੇਅਰ ਨਹੀਂ ਹੋਣਗੇ, ਨਾ ਮੈਂ ਕੁਛ ਕਰ ਸਕਦਾ, ਨਾ ਨਗਰ ਕੌਂਸਲ ਕੁਛ ਕਰ ਸਕਦੀ, ਨਾ ਤੁਸੀਂ ਪੱਤਰਕਾਰ ਵੀਰ ਕਰ ਸਕਦੇ ਹੋ। ਇਹ ਤਾਂ ਸਾਰਿਆਂ ਦਾ ਸਾਂਝਾ ਉਪਰਾਲਾ ਸਾਰੇ ਅਸੀਂ ਕਰਾਂਗੇ ਅਤੇ ਤਾਂ ਹੀ ਕੋਈ ਜਿਹੜਾ ਮਸਲੇ ਦਾ ਅਸੀਂ ਹੱਲ ਕਰ ਸਕਦੇ ਹਾਂ। ਸੋ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਹੈ ਕਿ ਇੱਕ ਤਾਂ ਘਰਾਂ ਦੇ ਵਿੱਚੋਂ ਗਿੱਲਾ ਕੂੜਾ, ਸੁੱਕਾ ਕੂੜਾ ਅਲੱਗ ਦਿਓ, ਕਿਉਂਕਿ ਜੇ ਜੇ ਤੁਸੀਂ ਗਿੱਲਾ ਕੂੜਾ, ਸੁੱਕਾ ਕੂੜਾ ਅਲੱਗ ਦਿਓਗੇ ਤਾਂ ਅਸੀਂ ਗਿੱਲੇ ਕੂੜੇ ਦੀ ਜਿਹੜੀ ਆ ਪ੍ਰੋਪਰ ਅਸੀਂ ਪਿਟਸ ਬਣਾਈਆਂ ਹੋਈਆਂ ਅਤੇ ਚਾਲੀ ਤੋਂ ਦਿਨਾਂ ਦੇ ਵਿੱਚ ਉਹਦੀ ਖਾਦ ਪ੍ਰੋਪਰ ਬਣ ਜਾਂਦੀ, ਤਿਆਰ ਹੋ ਜਾਂਦੀ। ਜਿਹੜਾ ਸੁੱਕਾ ਹੁੰਦਾ ਉਹ ਉਹ ਅਸੀਂ ਅਲੱਗ ਕਰ ਲੈਂਦੇ। ਉਹ ਫੈਕਟਰੀਆਂ ਜਿਹੜੀਆਂ ਵੱਡੀਆਂ ਹੈਗੀਆਂ, ਉਹ ਜਿਹੜਾ ਸਦੋਂ ਇਕੱਠਾ ਕਲੈਕਟ ਹੋ ਜਾਂਦਾ ਕੋਈ ਮਹੀਨੇ ਦੋ ਮਹੀਨੇ ਦਾ, ਉਹ ਫਿਰ ਫੈਕਟਰੀਆਂ ਜਿਹੜੀਆਂ ਉਹਦੀ ਅਸੀਂ ਟੈਂਡਰ ਕਾਲ ਕਰਦੇ ਹਾਂ ਅਤੇ ਉਹ ਫੈਕਟਰੀਆਂ ਜਿਹੜੀਆਂ ਉਠਾ ਕੇ ਲੈ ਜਾਂਦੀਆਂ। ਉਹਦੇ ਨਾਲ ਜਿਹੜਾ ਸ਼ਹਿਰ ਦੀ ਸਫਾਈ 'ਤੇ ਜਿਹੜਾ ਵਾ ਉਹ ਬੜਾ ਵਧੀਆ ਅਸਰ ਪੈਂਦਾ।
ਸਰ, ਪਬਲਿਕ ਬਾਥਰੂਮਾਂ ਦਾ ਵੀ ਬੜਾ ਬੁਰਾ ਹਾਲ ਹੈਗਾ ਸ਼ਹਿਰ ਵਿੱਚ, ਉਹਨਾਂ ਉਹਨਾਂ ਖਿਲਾਫ ਕੀ ਕਰ ਰਹੇ ਹੈਗੇ ਜਾਂ ਉਹਨਾਂ ਉਹਨਾਂ ਦੇ ਵਾਸਤੇ ਜਾਂ ਫਾਇਦੇ ਵਾਸਤੇ ਕੀ ਕਰ ਰਹੇ ਹੈਗੇ ਹੋ ਜਾਂ?
ਨਹੀਂ, ਉਹਨਾਂ ਦੇ ਖਿਲਾਫ ਕੀ ਕਰਨਾ, ਜਿਹੜੇ ਪਬਲਿਕ ਟੋਇਲਟ ਦੀ ਗੱਲ ਕਰ ਰਹੇ ਹੋ, ਉਹਦਾ ਟੈਂਡਰ ਜਿਹੜਾ ਉਹ ਵੀ ਅਲੋਟ ਕਰ ਚੁੱਕੇ ਆ। ਸੋ ਕੰਮ ਜਿਹੜਾ ਵਾ ਉਹ ਸਟਾਰਟ ਆ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਸ ਸਾਰੇ ਬਾਥਰੂਮ ਜਿਹੜੇ ਰਿਪੇਅਰ ਕਰਾ ਦਿੱਤੇ ਜਾਣੇ ਆ। ਬਟ ਗੱਲ ਫਿਰ ਉੱਥੇ ਆਈ ਹੈ ਕਿ ਜ ਅੱਜ ਤੁਸੀਂ ਬਾਥਰੂਮ ਜਿਹੜੇ ਆ ਉਹ ਰੈਨੋਵੇਸ਼ਨ ਕਰਵਾਉਂਦੇ, ਅਗਲੇ ਦਿਨ ਦੋ ਦਿਨ ਨਹੀਂ ਨਿਕਲਦੇ ਅਤੇ ਲੋਕ ਕੁਝ ਸ਼ਰਾਰਤੀ ਅਨਸਰ ਜਿਹੜੇ ਹੈਗੇ ਨੇ ਉਹ ਕਦੀ ਉੱਥੋਂ ਟੂਟੀਆਂ ਲਾਹ ਕੇ ਲੈ ਜਾਂਦੇ ਨੇ, ਕਦੀ ਉੱਥੇ ਜਿਹੜੇ ਆ ਟਿਊਬ ਲਾਈਟਸ, ਬਲਬਸ, ਇਲੈਕਟ੍ਰੀਸਿਟੀ ਦੀ ਵਾਇਰ ਕੱਢ, ਇੱਥੋਂ ਤੱਕ ਕਿ ਵਾਇਰ ਜਿਹੜਾ ਸਮਾਨ, ਸੀਟ ਲੱਗੀ ਉੱਥੇ, ਉਹ ਸਾਰਾ ਹੀ ਕੁਝ ਨਸ਼ੇੜੀ ਲੋਕ ਜਿਹੜੇ ਆ ਉਹ ਲੈ ਜਾਂਦੇ। ਜਿੰਨਾ ਚਿਰ ਲੋਕ ਨਾ ਸਮਝਣਗੇ ਕਿ ਇਹ ਪਬਲਿਕ ਪ੍ਰੋਪਰਟੀ ਜਿਹੜੀ ਉਹ ਸਾਡੀ ਆਪਣੀ ਪ੍ਰੋਪਰਟੀ ਆ, ਉਨਾ ਚਿਰ ਨਗਰ ਕੌਂਸਲ ਵੀ ਕੁਛ ਨਹੀਂ ਕਰ ਸਕਦੀ। ਹਾਂ, ਪੈਸੇ ਜ਼ਰੂਰ ਲਗਾ ਸਕਦੇ ਹਾਂ, ਅੱਜ ਪੈਸੇ ਲਗਾਉਂਦੇ ਹਾਂ ਅਤੇ ਫਿਰ ਹਫ਼ਤੇ ਬਾਅਦ ਫਿਰ ਉੱਥੇ ਦੁੱਖ ਵੀ ਹੁੰਦਾ ਯਾਰ ਐਡਾ ਵਧੀਆ। ਹੁਣ ਤੁਸੀਂ ਕੁੜੀਆਂ ਦੇ ਸਕੂਲ ਦੇ ਸਾਹਮਣੇ ਗੱਲ ਕਰ ਲਓ, ਉਹ ਬੜੇ ਰੀਝ ਦੇ ਨਾਲ, ਬਹੁਤ ਵਧੀਆ ਤਰੀਕੇ ਨਾਲ ਬਣਾਇਆ ਸੀ। ਬਟ ਅੱਜ ਮਨ ਨੂੰ ਦੁੱਖ ਵੀ ਲੱਗਦਾ ਕਿ ਇੰਨੇ ਪੈਸੇ ਲਾਉਣ ਦੇ ਬਾਵਜੂਦ ਵੀ ਫਿਰ ਅੱਜ ਉਹ ਬਾਥਰੂਮ ਦੀ ਉਸ ਤਰ੍ਹਾਂ ਦੀ ਹਾਲਾਤ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਲਦੀ ਹਫਤੇ ਹਫਤੇ ਦੇ ਅੰਦਰ ਸਾਰੇ ਬਾਥਰੂਮ ਇੱਕ ਵਾਰੀ ਰਿਪੇਅਰ ਕਰਾ ਕੇ ਉਹ ਲੋਕਾਂ ਦੇ ਸਪੁਰਦ ਕਰ ਦਿਓ।
ਕੁੱਲ ਮਿਲਾ ਕੇ ਸਰ ਦੇਖਿਆ ਜਾਏ ਕਿ ਲੋਕਾਂ ਨੂੰ ਵੀ ਜਾਗਰੂਕ ਹੋਣਾ ਪਏਗਾ ਤੇ ਨਾਲ ਨਾਲ ਜਿਹੜਾ ਆ ਲੋਕਾਂ ਨੂੰ ਸਾਥ ਦੇਣਾ ਪਏਗਾ।
ਬਿਲਕੁਲ ਜੀ, ਬਿਲਕੁਲ ਜੀ, ਸਾਰੇ ਲੋਕਾਂ ਨੂੰ ਵੀ ਅਵੇਅਰ ਹੋਣਾ ਪਏਗਾ, ਫਿਰ ਹੀ ਅਸੀਂ ਗੁਰਦਾਸਪੁਰ ਨੂੰ ਜਿਹੜਾ ਉਹ ਸੋਹਣਾ ਸੁੰਦਰ ਅਤੇ ਉਹਨੂੰ ਤਰੱਕੀ ਤਰੱਕੀਆਂ ਦੇ ਰਾਹਾਂ 'ਤੇ ਲੈ ਕੇ ਜਾ ਸਕਦੇ।
ਇਹ ਸਾਡੇ ਨਾਲ ਸੀ ਨਗਰ ਕੌਂਸਲ ਦੇ ਪ੍ਰਧਾਨ ਬਲਜੀਤ ਸਿੰਘ ਪਾਹੜਾ ਜੀ। ਉਹਨਾਂ ਨੇ ਇਹੀ ਸੁਝਾਅ ਦਿੱਤਾ ਹੈ ਕਿ ਲੋਕਾਂ ਨੂੰ ਜਾਗਰੂਕ ਹੋਣਾ ਪਏਗਾ, ਲੋਕਾਂ ਨੂੰ ਸਾਥ ਦੇਣਾ ਪਏਗਾ, ਤਾਂ ਹੀ ਜਿਹੜਾ ਆ ਆਪਾਂ ਗੁਰਦਾਸਪੁਰ ਸ਼ਹਿਰ ਦੀ ਤਰੱਕੀ।